ਤੇ ਫਿਰ ਰੇਤਾ ਦਾ ਤੁਹਾਨੂੰ ਫਾਇਦਾ ਵੀ ਹੋਇਆ ਹੋਣਾ, ਕਹਿੰਦੇ ਰੇਤਾ ਮਹਿੰਗੀ ਬੜੀ ਆ, ਜੱਟ ਨੂੰ ਕਹਿ ਤਾ ਕਿ ਤੁਸੀਂ ਕੋਈ ਨਹੀਂ, ਜਿਸਕਾ ਖੇਤ ਉਸਕੀ ਰੇਤ।
ਵੀਰ, ਗੱਲਾਂ ਕਹਿਣ ਤੇ ਕਰਨ ਚ ਬਹੁਤ ਫਰਕ ਹੈ ਜੀ।
ਕੁਛ ਨਹੀਂ ਮਿਲਿਆ, ਗੱਲਾਂ ਹੀ ਰਹਿ ਗਈਆਂ।
ਗੱਲਾਂ ਹੀ ਨੇ। ਅਸੀਂ ਇਹ ਜ਼ਮੀਨ ਚੋਂ ਰੇਤ ਚੁੱਕ ਹੀ ਨਹੀਂ ਸਕਦੇ। 2-3 ਮਹੀਨਿਆਂ ਨੂੰ ਜਦੋਂ ਚੁੱਕਣੀ, ਉਦੋਂ ਪਾਬੰਦੀਆਂ ਲੱਗ ਜਾਣੀਆਂ ਨੇ।
ਘਰ ਦਾ
ਸਾਡੇ ਤੇ ਪਰਚੇ।
ਅੱਛਾ, ਜਦੋਂ ਪਾਬੰਦੀ ਲੱਗ ਜਾਂਦੀ ਫਿਰ ਪਰਚਾ ਹੋ ਜਾਂਦਾ ਰੇਤਾ ਚੱਕ
ਹੋ ਜਾਣਾ ਜੀ, ਫਿਰ ਇਹਨਾਂ ਨੇ ਸਾਨੂੰ ਵੇਚਣ ਥੋੜ੍ਹੀ ਦੇਣੀ।
ਫਿਰ ਰੇਤਾ ਵੀ ਨਹੀਂ ਚੁੱਕਣ ਦੇਣੀ ਇਹਨਾਂ ਨੇ। ਅੱਛਾ।
ਸਰਕਾਰ ਨੇ ਮਾਈਨਿੰਗ ਬੰਦ ਕੀਤੀ ਆ।
ਤੇ ਇਹਨਾਂ
ਇੱਕ ਵੀ ਦੁਕਾਨ ਮੈਨੂੰ ਦੱਸ ਦਿਓ ਕਿ ਰੇਤਾ ਵੇਚਣ ਵਾਲੀ, ਸੀਮਟ ਬੱਜਰੀ ਵੇਚਣ ਵਾਲੀ ਦੁਕਾਨ ਦੇ ਉੱਤੇ ਰੇਤਾ ਨਹੀਂ ਸੀ ਹੈਗੀ।
ਰੇਤਾ ਨਹੀਂ ਮੁੱਕਦੀ। ਤੇ ਰੇਤਾ ਇਹਨਾਂ ਦਰਿਆਵਾਂ ਦੇ ਕੰਢਿਆਂ ਤੋਂ ਨਿਕਲਦੀ ਫਿਰ।
ਉਹੀ ਗੱਲ ਇੰਨੀ ਆ, ਜਿਹੜੀ ਅੱਗੇ ਟਰਾਲੀ 2000 ਦੀ ਮਿਲਦੀ ਸੀ, ਉਹ 20,000। ਮਾਲ ਡੰਗਰ ਸੀ, ਅੱਠ ਗਾਵਾਂ ਸੀ, ਇੱਕ ਸਾਨ੍ਹ ਸੀ, ਸੱਤ ਬੱਚੇ ਸੀ, ਬੋਕੇ ਮਰ ਗਏ, ਇੱਕ ਮੱਝ ਤੇ ਕੱਟਾ ਉਹ ਬਚਿਆ।
ਇੰਨੇ ਮਾਲ ਡੰਗਰ ਚੋਂ ਇੱਕ ਮੱਝ ਇੱਕ ਕੱਟਾ
ਮੱਝ ਤੇ ਇੱਕ ਕੱਟਾ, 4 ਦਿਨ ਦਾ ਕੱਟਾ ਸੀ।
ਸਰਕਾਰ ਤੋਂ ਕੋਈ ਆਸ ਤੁਹਾਨੂੰ?
ਨਹੀਂ।
ਕੇਂਦਰ ਵੱਲੋਂ?
ਨਾ ਵੀਰ, ਗੱਲ ਸੁਣੋ ਮੇਰੀ, ਜੇ ਮੈਂ ਹੁਣ ਇੱਕ ਸੱਚੀ ਗੱਲ ਕਵਾਂ, ਭਾਵੇਂ ਮੇਰੇ ਤੇ ਪਰਚਾ ਹੀ ਹੋ ਜੇ, ਜੋ ਚੋਰ, ਡਾਕੂ, ਲੁਟੇਰਾ ਆ, ਉਹ ਸਾਡਾ ਜੀ ਸੱਚ ਇਹ ਆ।
ਆ ਨੌਜਵਾਨੀ ਕੋਈ ਨਹੀਂ ਜਾਣਦੇ ਤੁਹਾਨੂੰ?
ਮੈਂ ਇੱਕ ਨੂੰ ਨਹੀਂ ਵੀ ਜਾਣਦਾ।
ਸਭ ਉਹਦੇ ਚ
ਕਿੱਥੋਂ ਆਏ ਨੇ ਤੇ ਕਿੱਥੋਂ ਆ ਕੇ ਸਾਡੀ ਪੈਲੀ 'ਚ ਕੰਮ ਕਰਦੇ, ਇਹਨਾਂ 'ਚ ਤੇਲ ਕੌਣ ਪਾਉਣ ਡਿਆ, ਇਹਨਾਂ ਨੂੰ ਰਾਸ਼ਨ ਕੌਣ ਦੇਣ ਡਿਆ, ਮੈਨੂੰ ਕੋਈ ਪਤਾ ਹੀ ਨਹੀਂ।
ਬਾਬੇ ਨਾਨਕ ਦੀ ਕਿਰਪਾ।
ਕਹਿ ਸਕਦੇ ਆ।
ਕਲਾ ਵਰਤ ਰਹੀ ਕਹਿ ਸਕਦੇ ਆ।
ਕਲਾ, ਬਿਲਕੁਲ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਇੰਨੇ ਜੋਸ਼ ਨਾਲ ਪੱਧਰੀਆਂ ਕਰਦੇ ਨੇ ਕਿ ਜੇ ਮੈਂ ਵੀ ਟਰੈਕਟਰ ਚਲਾਉਂਦਾ ਹੁੰਦਾ ਤੇ ਸ਼ਾਇਦ ਮੈਂ ਵੀ ਇੰਨੇ ਜੋਸ਼ ਨਹੀਂ ਆਉਣਾ।
ਇੰਨੇ ਜੋਸ਼
ਉਹ ਇੰਝ ਆ ਵੀ ਜਿਸ ਤਰ੍ਹਾਂ ਕੋਈ ਲੜਾਈ ਦੇ ਮੈਦਾਨ ਦੇ ਵਿੱਚ ਜੱਦੋ-ਜਹਿਦ ਕਰਦਾ ਆ ਵੀ ਮੈਂ ਇਹਨੂੰ ਛੇਤੀ ਖਤਮ ਕਰਨਾ, ਮੈਂ ਇਹਨੂੰ ਛੇਤੀ
ਕਿੰਨੇ ਕਿੰਨੇ ਕੁ ਟਰੈਕਟਰ ਲੱਗੇ ਹੋਣਗੇ?
ਵੀਰ ਜੀ, ਮੇਰੇ ਕੋਲ ਥੋੜ੍ਹੇ ਸੀ।
ਗਿਣਤੀ ਨਹੀਂ ਹੋਈ। ਗਿਣਤੀ ਨਹੀਂ ਹੋ ਰਹੀ।
ਮੇਰੇ ਕੋਲ ਗਿਣਤੀ ਨਹੀਂ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਸੇਵਾਵਾਂ ਚੱਲ ਰਹੀਆਂ ਵਾ, ਉਹਨਾਂ ਸੇਵਾਵਾਂ ਦੇ ਵਿੱਚ ਅਕਾਲ ਚੈਨਲ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਆ, ਜਿਨ੍ਹਾਂ ਥਾਵਾਂ ਤੋਂ ਸੇਵਾਵਾਂ ਚੱਲਦੀਆਂ ਹੋਣ, ਜਿਹੜੇ ਵੀਰ ਸੇਵਾਵਾਂ ਕਰਨ ਡਏ ਆ, ਉਹਨਾਂ ਨਾਲ ਰੂਬਰੂ ਹੋਈਦਾ। ਅੱਜ ਉਸ ਜ਼ਮੀਨ ਦੇ ਵਿੱਚ ਬੈਠੇ ਆ, ਜਿਹੜੇ ਜ਼ਮੀਨ ਕਿਸਾਨ ਦੀ ਜ਼ਮੀਨ ਰੁੜ੍ਹੀ ਸੀ, ਉਹਦੇ ਵਿੱਚ ਟਰੈਕਟਰ ਚੱਲਦੇ ਤੁਸੀਂ ਦੇਖ ਰਹੇ ਹੋਵੋਗੇ, ਆਵਾਜ਼ਾਂ ਆ ਰਹੀਆਂ ਹੋਣਗੀਆਂ। ਉਸ ਜ਼ਮੀਨ ਦੇ ਮਾਲਕ ਦੇ ਨਾਲ ਗੱਲਬਾਤ ਕਰਦੇ ਆ, ਉਸ ਕਿਸਾਨ ਨਾਲ ਗੱਲਬਾਤ ਕਰਦੇ ਆ, ਉਹਦੇ ਜਜ਼ਬਾਤ ਜਾਣਨ ਦੀ ਕੋਸ਼ਿਸ਼ ਕਰਾਂਗੇ। ਗੁਰਫਤਿਹ ਸਾਂਝ ਕਰਦੇ ਆ ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਹਰਭਜਨ ਸਿੰਘ, ਪਿੰਡ ਗੁਣੀਆਂ, ਬੇਚਰਾਗ ਆ, ਪਰ ਇਹ ਪੰਚਾਇਤ ਜਿਹੜੀ ਧਰਮਕੋਟ ਪੱਤਣ ਨਾਲ ਜੁੜੀ ਹੋਈ।
ਅੱਛਾ, ਪਿੰਡ ਗੁਣੀਆਂ ਪੈਂਦਾ ਤੁਹਾਡਾ?
ਗੁਣੀਆਂ, ਪਿੰਡ ਗੁਣੀਆਂ ਆ, ਪਰ ਪੰਚਾਇਤ ਧਰਮਕੋਟ ਪੱਤਣ ਨਾਲ ਜੁੜੀ ਹੋਈ ਹੈ, ਬੇਚਰਾਗ ਆ।
ਬੇਚਰਾਗ ਦਾ ਮਤਲਬ ਕੀ ਹੁੰਦਾ?
ਬੇਚਰਾਗ ਦਾ ਮਤਲਬ ਹੁੰਦਾ ਕਿ ਪਿੰਡ 'ਚ ਆਬਾਦੀ ਨਹੀਂ ਹੁੰਦੀ।
ਅੱਛਾ ਅੱਛਾ, ਬੇਚਰਾਗ ਮੀਨ ਕਿ ਆਬਾਦੀ ਹੈ ਨਹੀਂ ਉਸ ਪਿੰਡ।
ਆਬਾਦੀ ਨਹੀਂ ਹੈਗੀ ਉੱਥੇ, ਮਤਲਬ ਦੀਵਾ
ਤੁਹਾਡੇ ਘਰਾਂ ਨੂੰ ਇਸ ਪਿੰਡ ਨਾਲ ਜੋੜ ਦਿੱਤਾ ਗਿਆ।
ਆਬਾਦੀ ਦੇ ਨਾਲ ਫਿਰ ਅਸੀਂ, ਸਾਡੀ ਪੰਚਾਇਤ ਜਿਹੜੀ ਆ, ਉਹ ਧਰਮਕੋਟ ਪੱਤਣ ਨਾਲ ਜੁੜੀ ਹੈ।
ਸਰਦਾਰ ਹਰਭਜਨ ਸਿੰਘ ਜੀ, ਕਿੰਨੀਆਂ ਕੁ ਮਾਰਾਂ ਵੇਖੀਆਂ ਤੁਸੀਂ, ਕਿੰਨੀਆਂ ਕੁ ਮਾਰਾਂ ਝੱਲੀਆਂ?
ਦੇਖੋ, ਅਸੀਂ ਇੱਥੋਂ ਕੋਈ 6 ਕਿਲੋਮੀਟਰ ਦੂਰ ਤੋਂ ਜ਼ਮੀਨ ਵੇਚ ਕੇ ਪਹਿਲਾਂ ਅਸੀਂ ਪਠਾਨਕੋਟ ਗਏ ਸੀ। ਪਠਾਨਕੋਟ ਤੋਂ ਫਿਰ ਸਾਨੂੰ ਮਜਬੂਰੀ ਦੇ ਵਾਸਤੇ ਜ਼ਮੀਨ ਵੇਚ ਕੇ ਬਮਿਆਲ ਦੇ ਨੇੜਿਓਂ ਤੇ ਫਿਰ ਅਸੀਂ ਇੱਥੇ ਲਏ।
ਕਿੰਨੀ ਜ਼ਮੀਨ ਸੀ ਇੱਥੇ ਤੁਹਾਡੀ?
ਇੱਥੇ ਮੇਰੇ ਕੋਲ ਪਹਿਲਾਂ 10 ਕਿੱਲੇ ਜ਼ਮੀਨ ਸੀ। ਉੱਥੇ ਮੇਰੇ ਕੋਲ ਕੋਈ ਸੈਂਟਰ ਗੌਰਮੈਂਟ ਦੀ ਜ਼ਮੀਨ ਸੀ, ਕੋਈ ਮਾਲਕੀ ਪਾ ਕੇ 33 ਕਿੱਲੇ ਬਣੀ। ਉਹ 33 ਵੇਚ ਕੇ ਇੱਥੇ ਮੇਰੇ ਕੋਲ ਹੁਣ 23 ਕਿੱਲੇ ਜ਼ਮੀਨ ਹੈ।
ਬਚਾਅ ਹੋਇਆ ਕੁਛ?
ਪਾਣੀ ਦੀ ਮਾਰ?
ਪਾਣੀ ਦੀ ਮਾਰ ਤੋਂ?
ਨਹੀਂ।
23 ਕਿੱਲੇ ਰੁੜ ਗਈ?
ਤੇ ਰੁੜੀ ਨਹੀਂ।
ਹਾਂ।
23 ਕਿੱਲੇ ਦੇ ਵਿੱਚੋਂ ਜਿਹੜੀ ਆ ਤਕਰੀਬਨ ਮੇਰੀ 6-7 ਕਿੱਲੇ ਜ਼ਮੀਨ ਜਿਹੜੀ ਐਸ ਬੰਨ ਦੇ ਅੰਦਰ ਸੀ, ਜਿਹਨੂੰ ਸੇਫ ਮੰਨਦੇ ਸੀ, ਉਹਦੇ 'ਚ ਜਾਂ ਤੇ ਖੱਡੇ ਬਣ ਗਏ ਤੇ ਜਾਂ ਉਹਦੇ ਵਿੱਚ ਰੇਤਾ ਪੈ ਗਈ। ਇੱਕ ਬੰਨ ਇੱਥੋਂ ਟੁੱਟਾ ਆ, ਇੱਕ ਬੰਨ ਮੇਰੀ ਅਗਲੇ ਜ਼ਮੀਨ 'ਚ ਟੁੱਟਾ ਆ।
ਨਹੀਂ, 23 ਕਿੱਲਿਆਂ 'ਚ ਕੁਛ ਬਚਿਆ? ਮੈਂ ਇਹ ਪੁੱਛਣਾ ਚਾਹੁੰਦਾ।
ਹਾਂ, ਨਹੀਂ, 23 ਕਿੱਲਿਆਂ 'ਚੋਂ ਬਚੇ ਆ ਜੀ।
ਕਿੰਨੇ ਕੁ?
ਦੇ ਕਿੱਲੇ ਵਿੱਚੋਂ ਬਚੇ ਆ ਕੋਈ ਤਕਰੀਬਨ 5-4 ਕਿੱਲੇ ਪਹਿਲਾਂ ਵਗਦੇ ਪਾਣੀ 'ਚ ਸੀ।
ਹਾਂ।
ਕਈਆਂ ਦੇ ਵਿੱਚੋਂ 18-19 ਕਿੱਲੇ ਥਾਂ ਸੀ, 18-19 ਚੋਂ 8 ਕੁ ਕਿੱਲੇ ਥਾਂ ਮੇਰਾ ਜਿਹੜਾ ਉਹ ਐਸ ਧੁੱਸੀ ਦੇ ਅੰਦਰ ਸੀ।
ਵਗਦੇ ਪਾਣੀ 'ਚ, ਮਤਲਬ ਕਿ ਦਰਿਆ ਦੇ ਕੰਢੇ ਤੇ ਸੀ?
ਦਰਿਆ ਦੇ ਕੰਢੇ ਤੇ।
ਦਰਿਆ ਦੀ ਮਾਰ ਪਈ ਉਹਨੂੰ ਫਿਰ?
ਨਹੀਂ, ਉਹ ਪਹਿਲਾਂ ਤੋਂ ਹੀ ਪਾਣੀ ਦੇ ਵਿੱਚ ਸੀ।
ਅੱਛਾ।
ਪਹਿਲਾਂ ਹੀ ਜ਼ਮੀਨ ਜਿਹੜੀ
ਉਹਨੂੰ ਫਿਰ ਮਾਰ ਵੱਧ ਪਈ ਹੋਊਗੀ।
ਮਤਲਬ ਉਹ ਤੇ ਪਾਣੀ ਦੇ ਵਿੱਚ ਹੀ ਸੀ, ਪਾਣੀ 20 ਫੁੱਟ ਹੋ ਗਿਆ ਤਾਂ ਵੀ ਕੋਈ ਫਰਕ ਨਹੀਂ, ਤੇ ਜੇ ਲੋਕਾਂ 'ਚ ਫਸਲ ਤੇ ਕੁਛ ਨਹੀਂ ਸੀ।
ਅੱਛਾ, ਫਸਲ ਨਹੀਂ ਸੀ ਹੁੰਦੀ?
ਫਸਲ ਨਹੀਂ ਸੀ।
ਖਾਲੀ ਪਈ ਸੀ?
ਪਾਣੀ ਚੱਲਦਾ ਸੀ ਉਹਦੇ।
ਪਾਣੀ ਚੱਲਦਾ ਸੀ ਉਹਦੇ 'ਚ।
ਪਾਣੀ ਚੱਲਦਾ ਸੀ ਪਹਿਲਾਂ।
ਦਰਿਆ ਨੇ ਮਾਰ ਮਾਰੀ ਤੁਹਾਡੀਆਂ ਪੈਲੀਆਂ ਨੂੰ?
ਹਾਂਜੀ।
ਇੱਧਰ ਰੋੜ੍ਹ ਪਾਇਆ ਕੁਛ?
ਇਹ ਨਹੀਂ, ਦਰਿਆ ਨੇ ਰੋੜ੍ਹ ਨਹੀਂ ਪਾਇਆ ਜੀ।
ਅੱਛਾ, ਬੰਨ ਟੁੱਟਣ ਨਾਲ ਇਹ ਰੇਤਾ ਪਈ।
ਬੰਨ ਟੁੱਟਣ ਦੇ ਨਾਲ ਜਿੱਥੇ ਬੰਨ ਟੁੱਟੇ ਨੇ, ਉੱਥੇ ਖੱਡੇ ਬਣੇ। ਖੱਡਿਆਂ 'ਚੋਂ ਇੱਕ ਤੇ ਖੱਡੇ ਬਣ ਗਏ, ਇੱਕ ਉੱਥੋਂ ਚੁੱਕ ਕੇ ਰੇਤਾ ਮਿੱਟੀ ਜਿਹੜੀ ਸੀ ਉਹ ਦੂਜੀ।
ਤੇ ਫਿਰ ਰੇਤਾ ਦਾ ਤੁਹਾਨੂੰ ਫਾਇਦਾ ਵੀ ਹੋਇਆ ਹੋਣਾ, ਕਹਿੰਦੇ ਰੇਤਾ ਮਹਿੰਗੀ ਬੜੀ ਆ, ਜੱਟ ਨੂੰ ਕਹਿ ਦਿੱਤਾ ਕਿ ਤੁਸੀਂ ਕੋਈ ਨਹੀਂ, ਜਿਸਕਾ ਖੇਤ ਉਸਕੀ ਰੇਤ।
ਵੀਰ, ਗੱਲਾਂ ਕਹਿਣ ਤੇ ਕਰਨ 'ਚ ਬਹੁਤ ਫਰਕ ਹੈ ਜੀ।
ਕੁਛ ਨਹੀਂ ਮਿਲਿਆ, ਗੱਲਾਂ ਹੀ ਰਹਿ ਗਈਆਂ।
ਗੱਲਾਂ ਹੀ ਨੇ।
ਤੇ ਰੇਤ ਤੁਸੀਂ ਚੁਕਾ ਨਹੀਂ ਸਕੇ, ਕਾਰਨ?
ਇਹਦੀ ਰੇਤ ਚੁੱਕੀ ਨਹੀਂ ਜਾ ਸਕਦੀ। ਆ ਹੁਣ ਤੁਹਾਡੇ ਲਾਗੇ ਜੇ ਤੁਸੀਂ ਇੱਧਰੋਂ ਕੈਮਰਾ ਘੁਮਾਓ, ਜਿੱਥੇ ਅਸੀਂ ਖਲੋਤੇ ਆ, ਉੱਚੀ ਜਗ੍ਹਾ ਆ, ਇੱਥੋਂ ਮਿੱਟੀ ਚੁੱਕੀ ਜਾ ਰਹੀ।
ਅੱਛਾ, ਅੱਜ ਇੱਥੇ ਬੈਠੇ ਅੱਛਾ, ਇਹਨੂੰ ਰੇਤਾ ਕਿਹਾ ਗਿਆ ਕਿ ਆਹ ਭਲ ਜੰਮੀ ਆ ਤੇ ਰੇਤਾ ਆਸਾ, ਇਹ ਇਸੇ ਨੂੰ ਕਹਿੰਦੇ ਚੱਕ ਲਓ।
ਇਹਦੇ 'ਚ ਪਾਣੀ ਆ। ਇਹਨੂੰ ਚੱਕ ਲਓ।
ਤੇ ਇਹ ਤੇ ਵਿਕਦੀ ਵੀ ਨਹੀਂ ਹੋਣੀ।
ਤੇ ਇਹ ਤੇ 2 ਮਹੀਨੇ, 2 ਮਹੀਨੇ ਸਾਡੇ ਕੋਲ ਤਿੰਨ ਚੁੱਕੀ ਨਹੀਂ ਜਾਣੀ।
ਭਲ।
ਅਸੀਂ ਇਹ ਜ਼ਮੀਨ ਚੋਂ ਰੇਤ ਚੁੱਕ ਹੀ ਨਹੀਂ ਸਕਦੇ। 2-3 ਮਹੀਨਿਆਂ ਨੂੰ ਜਿਹਨੇ ਚੁੱਕਣੀ, ਉਦੋਂ ਪਾਬੰਦੀਆਂ ਲੱਗ ਜਾਣੀਆਂ ਨੇ।
ਘਰ ਦਾ
ਸਾਡੇ ਤੇ ਪਰਚੇ।
ਅੱਛਾ, ਜਦੋਂ ਪਾਬੰਦੀ ਲੱਗ ਜਾਂਦੀ ਫਿਰ ਪਰਚਾ ਹੋ ਜਾਂਦਾ, ਰੇਤਾ ਚੱਕ ਲਓ।
ਹੋ ਜਾਣਾ ਜੀ, ਫਿਰ ਇਹਨਾਂ ਨੇ ਸਾਨੂੰ ਵੇਚਣ ਥੋੜ੍ਹੀ ਦੇਣੀ।
ਫਿਰ ਰੇਤਾ ਵੀ ਨਹੀਂ ਚੁੱਕਣ ਦੇਣੀ ਇਹਨਾਂ ਨੇ।
ਜਿਹੜੇ ਰੇਤਾ ਦਾ ਕੰਮ ਕਰਦੇ ਨੇ, ਉਹਨਾਂ ਕੋਲ ਸਾਧਨ ਵੀ ਨੇ। ਉਹਨਾਂ ਨੇ ਭਰਨੀ, ਭਰਨੇ ਨੇ।
ਮਾਈਨਿੰਗ ਜਿਹੜੇ ਕਹਿੰਦੇ ਆ, ਜਿਹੜੇ ਮਾਈਨਿੰਗ ਕਹਿੰਦੇ ਅਸੀਂ।
ਮਾਈਨਿੰਗ ਜਿਹਨੂੰ ਕਹਿੰਦੇ ਆ, ਜਿਹੜੀ ਚੋਰੀ ਹੁੰਦੀ ਆ ਜੀ, ਮਾਈਨਿੰਗ ਤੇ ਕਾਹਦੀ ਆ?
ਅੱਛਾ, ਚੋਰੀ, ਇੱਥੋਂ ਰੇਤਾ ਲੈ ਕੇ ਖੁੱਲ੍ਹੀ ਵਿਕਦੀ ਐ, ਕੋਈ ਨਹੀਂ ਪੁੱਛਦਾ।
ਵੀਰ ਜੀ, ਮੈਨੂੰ ਇੱਕ ਗੱਲ ਦੱਸੋ ਤੁਸੀਂ, ਤੁਸੀਂ ਸੜਕ ਦੇ ਕੰਢੇ ਤੁਰੇ ਜਾਓ, ਤੁਹਾਨੂੰ ਸੀਮਿੰਟ ਬਜਰੀ ਵਾਲੀ ਦੁਕਾਨ ਮਿਲੇਗੀ।
ਹਾਂ।
ਮੈਨੂੰ ਇੱਕ ਦੁਕਾਨ ਦੱਸ ਦਿਓ ਜਿਹਦੇ ਤੇ ਰੇਤਾ ਖਤਮ ਹੋਈ ਹੋਵੇ।
ਕਿੱਥੋਂ ਆਉਂਦੀ ਆ?
ਅੱਛਾ।
ਸਰਕਾਰ ਨੇ ਮਾਈਨਿੰਗ ਬੰਦ ਕੀਤੀ ਆ।
ਤੇ ਇਹਨਾਂ
ਇੱਕ ਵੀ ਦੁਕਾਨ ਮੈਨੂੰ ਦੱਸ ਦਿਓ ਕਿ ਰੇਤਾ ਵੇਚਣ ਵਾਲੀ, ਸੀਮਟ ਬੱਜਰੀ ਵੇਚਣ ਵਾਲੀ ਦੁਕਾਨ ਦੇ ਉੱਤੇ ਰੇਤਾ ਨਹੀਂ ਸੀ ਹੈਗੀ।
ਰੇਤਾ ਨਹੀਂ ਮੁੱਕਦੀ। ਤੇ ਰੇਤਾ ਇਹਨਾਂ ਦਰਿਆਵਾਂ ਦੇ ਕੰਢਿਆਂ ਤੋਂ ਨਿਕਲਦੀ ਫਿਰ।
ਦਰਿਆ ਤੇ ਫਿਰ ਉਹੀ ਗੱਲ ਇੰਨੀ ਆ ਕਿ ਜਿਹੜੀ ਅੱਗੇ ਟਰਾਲੀ 2000 ਦੀ ਮਿਲਦੀ ਸੀ, ਉਹ 20,000 ਦੀ ਹੋ ਗਈ।
ਤੇ ਕਿਸਾਨੀ ਨੂੰ ਕੋਈ ਫਾਇਦਾ ਨਹੀਂ, ਜਿਹਦੀ ਪੈਲੀ ਚੋਂ ਰੇਤਾ ਨਿਕਲੀ ਜਾਂ ਨੁਕਸਾਨ ਹੋਇਆ, ਤੁਹਾਨੂੰ ਕੋਈ ਫਾਇਦਾ ਨਹੀਂ ਮਿਲਿਆ।
ਵੀਰ ਜੀ, ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਇੱਥੋਂ ਟਰਾਲੀ ਕੱਢਣੀ ਔਖੀ ਆ, 2 ਮਹੀਨੇ ਤੱਕ ਤੇ ਰਸਤੇ ਨਹੀਂ ਸੁੱਕਣੇ।
ਹੂੰ ਹੂੰ
ਆਮ ਟਰਾਲੀ ਨੇ ਰੇਤਾ ਕੱਢ ਕੇ ਨਹੀਂ ਖੜਨੀ।
ਘਰ-ਬਾਰ ਬਚਿਆ ਕੁਛ?
ਘਰ ਬਾਰ ਦੇ ਵਿੱਚੋਂ ਤੇ ਚਲੋ ਜਿਹੜਾ ਮੇਰਾ ਮਕਾਨ ਲੋਹੇ ਦਾ ਬਣਿਆ ਸੀ, ਇਹ ਤੇ ਬਚਿਆ ਆ, ਉਹਨੂੰ ਤੇ ਕੋਈ ਪ੍ਰੋਬਲਮ ਨਹੀਂ ਆਈ। ਮਾਲ ਡੰਗਰ ਸੀ, 8 ਗਾਵਾਂ ਸੀ, ਇੱਕ ਸਾਨ੍ਹ ਸੀ, 7 ਬੱਚੇ ਸੀ, ਗੋਕੇ ਮਰ ਗਏ, ਇੱਕ ਮੱਝ ਤੇ ਕੱਟਾ ਉਹ ਬਚਿਆ ਸਰ।
ਇੰਨੇ ਮਾਲ ਡੰਗਰ ਚੋਂ ਇੱਕ ਮੱਝ ਇੱਕ ਕੱਟਾ ਬਚਿਆ।
ਇੱਕ ਮੱਝ ਤੇ ਇੱਕ ਕੱਟਾ, 4 ਕੁ ਦਿਨ ਦਾ ਕੱਟਾ ਸੀ, ਉਹ ਵੀ ਕੱਟਾ ਇੱਥੇ ਜਿਹੜੇ BSF ਵਾਲੇ ਆਏ ਨੇ, ਉਹਨਾਂ ਨੇ ਚੁੱਕ ਕੇ ਕਿਤੇ ਕੱਟਾ ਬਾਹਰ ਕਰ ਦਿੱਤਾ ਤੇ ਸੱਜਰ ਸੂਈ ਮੱਝ ਸੀ, ਉਹ ਕੱਟੇ ਨੂੰ ਛੱਡ ਕੇ ਨਹੀਂ ਗਈ।
ਹਾਂ, ਬਹੁਤ ਵੱਡਾ ਨੁਕਸਾਨ ਝੱਲਣਾ ਪਿਆ ਤੁਹਾਨੂੰ ਤਾਂ।
ਚਲੋ ਨੁਕਸਾਨ ਤੇ ਵੀਰ ਜੀ ਆਫਤ ਆਈ ਆ ਤੇ ਫਿਰ ਨੁਕਸਾਨ ਤੇ ਇਹਦੇ ਤੋਂ ਵੱਧ ਕੀ ਕਹਿ ਸਕਦੇ ਆ।
ਹਾਂ, ਸਰਕਾਰ ਦੀ ਕਾਰਗੁਜ਼ਾਰੀ ਨੂੰ ਕੀ ਵੇਖਦੇ ਹੋ? ਕੋਈ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਸੀਐਮ ਸਾਹਿਬ ਕਹਿੰਦੇ ਕਿ ਮੈਨੂੰ ਤਾਂ ਨੀਂਦ ਨਹੀਂ ਆ ਰਹੀ, ਮੈਂ ਤੁਹਾਡੇ ਸਭ ਨੂੰ ਮੁਆਵਜ਼ਾ ਦੇ ਕੇ ਫਿਰ ਚੈਨ ਦੀ ਨੀਂਦ ਸੌਂਗਾ?
ਵੀਰ ਜੀ ਵੇਖੋ, ਕਿਸੇ ਨੇ ਕੁਛ ਨਹੀਂ ਦੇਣਾ,
ਹੂੰ
ਜੇ ਦਿੱਤਾ ਵੀ ਤੇ ਕਦੋਂ ਦੇਣਾ।
ਹੂੰ
ਅਸੀਂ ਤੇ ਇਹ ਡੱਲੇਵਾਲ ਸਾਹਿਬ ਦੀ ਜਥੇਬੰਦੀ ਦਾ ਧੰਨਵਾਦੀ ਹਾਂ ਕਿ ਅਸੀਂ ਨਹੀਂ ਜਾਣਦੇ ਇਹਨਾਂ ਦੇ ਇਹ ਟਰੈਕਟਰ ਕਿੱਥੋਂ ਆਏ ਨੇ।
ਆ ਨੌਜਵਾਨੀ ਕੋਈ ਨਹੀਂ ਜਾਣਦੇ ਤੁਹਾਨੂੰ,
ਇਹ ਮੈਂ ਕੋਈ ਇੱਕ ਨੂੰ ਨਹੀਂ ਵੀ ਜਾਣਦਾ ਨਹੀਂ ਇਹ ਕਿੱਥੋਂ ਆਏ ਨੇ ਤੇ ਕਿੱਥੋਂ ਆ ਕੇ ਸਾਡੀ ਪੈਲੀ 'ਚ ਕੰਮ ਕਰਦੇ, ਇਹਨਾਂ 'ਚ ਤੇਲ ਕੌਣ ਪਾਉਣ ਡਿਆ, ਇਹਨਾਂ ਨੂੰ ਰਾਸ਼ਨ ਕੌਣ ਦੇਣ ਡਿਆ, ਮੈਨੂੰ ਕੋਈ ਪਤਾ ਹੀ ਨਹੀਂ।
ਸਭ ਉਹਦੇ ਚ। ਹੂੰ ਬਾਬੇ ਨਾਨਕ ਦੀ ਕਿਰਪਾ,
ਕਹਿ ਸਕਦੇ ਆ
ਕਲਾ ਵਰਤ ਰਹੀ ਕਹਿ ਸਕਦੇ ਹਾਂ,
ਕਲਾ, ਬਿਲਕੁਲ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਇਹ ਕਲਾ ਆ।
ਇਹਨੂੰ ਕਿਹਾ ਜਾ ਸਕਦਾ ਕਲਾ ਵਰਤ ਰਹੀ ਹੈ। ਹੂੰ ਹੂੰ
ਸਾਨੂੰ ਪਤਾ ਹੀ ਨਹੀਂ ਕਿ ਕੋਈ ਹਰਿਆਣੇ ਤੋਂ ਆਇਆ ਆ, ਕੋਈ ਆਪਣੇ ਮਾਲਵੇ ਚੋਂ ਆਇਆ ਆ, ਕੋਈ ਹੁਸ਼ਿਆਰਪੁਰੋਂ, ਕੋਈ ਲੁਧਿਆਣਿਓਂ, ਕੋਈ ਕਿਤੋਂ, ਕੋਈ ਕਿਤੋਂ, ਆਪਣਾ ਖਰਚਾ ਲੈ ਕੇ ਆਏ ਨੇ, ਪੈਲੀਆਂ ਸਾਡੀਆਂ ਪੱਧਰੀਆਂ ਕਰਨ ਡਏ ਨੇ।
ਹੂੰ ਤੇ ਪੈਲੀ ਪੱਧਰੀ ਤੁਹਾਡੀਆਂ ਕਰਨ ਡਏ ਇੱਥੇ।
ਫਿਰ ਮੈਂ ਉੱਥੇ ਖਲੋਤਾ ਵੇਖਣ ਡਿਆ ਸੀ,
ਹੂੰ ਹੂੰ
ਇੰਨੇ ਜੋਸ਼ ਨਾਲ ਪੱਧਰੀਆਂ ਕਰਦੇ ਨੇ ਵੀ ਜੇ ਮੈਂ ਵੀ ਟਰੈਕਟਰ ਚਲਾਉਂਦਾ ਹੁੰਦਾ ਤੇ ਸ਼ਾਇਦ ਮੈਂ ਵੀ ਇੰਨੇ ਜੋਸ਼ 'ਚ ਨਹੀਂ ਆਉਣਾ।
ਹੂੰ ਇਹਨਾਂ ਜੋਸ਼ ਨਹੀਂ ਸੀ।
ਉਹ ਇੰਝ ਆ ਵੀ ਜਿਸ ਤਰ੍ਹਾਂ ਕੋਈ ਲੜਾਈ ਦੇ ਮੈਦਾਨ ਦੇ ਵਿੱਚ ਜੱਦੋ-ਜਹਿਦ ਕਰਦਾ ਆ ਵੀ ਮੈਂ ਇਹਨੂੰ ਛੇਤੀ ਖਤਮ ਕਰਨਾ, ਮੈਂ ਇਹਨੂੰ ਛੇਤੀ ਮੁਕਾਉਣਾ।
ਹੂੰ ਕਿੰਨੇ ਕਿੰਨੇ ਕੁ ਟਰੈਕਟਰ ਲੱਗੇ ਹੋਣਗੇ?
ਵੀਰ ਜੀ ਮੇਰੇ ਕੋਲ ਕੱਲ੍ਹ ਥੋੜ੍ਹੇ ਸੀ ਤੇ ਮੇਰੇ ਕੋਲ ਗਿਣਤੀ ਨਹੀਂ ਕੀਤੀ ਜਾ ਸਕਦੀ।
ਗਿਣਤੀ ਨਹੀਂ ਹੋਈ, ਗਿਣਤੀ ਨਹੀਂ ਹੋ ਰਹੀ। ਮੈਨੂੰ ਲੱਗਦਾ ਤੁਸੀਂ ਆਪ ਕਰਨੀ ਹੁੰਦੀ ਤੇ ਕਿੰਨੇ ਚਿਰ ਚ ਕਰ ਦਿੰਦੇ?
ਵੀਰ ਜੀ ਮੈਂ 5 ਸਾਲ ਵੀ ਇਹ ਜ਼ਮੀਨ ਨਹੀਂ ਸੀ ਬਣਾ ਸਕਦਾ,
5 ਸਾਲ ਤੁਸੀਂ ਜ਼ਮੀਨ ਨਹੀਂ ਬਣਾ ਸਕਦੇ।
ਨਹੀਂ ਸੀ ਬਣਾ ਸਕਦਾ ਜੋ ਮੇਰੀ।
ਤੇ ਹੁਣ ਜਿਹੜੇ ਵੀਰ ਲੱਗੇ ਹੋਏ ਆ ਕਿੰਨੇ ਚਿਰ ਚ ਲੱਗਦਾ ਪੱਧਰੀ ਕਰ ਦੇਣਗੇ?
ਵੇਖੋ ਜੀ, ਕੱਲ੍ਹ ਲੱਗੇ ਨੇ ਅੱਜ, ਤੇ ਕੱਲ੍ਹ ਦੇ ਦਿਨ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਪੱਧਰੀ ਕਰ ਦੇਣੀ, 3 ਦਿਨ 'ਚ ਇਹਨਾਂ ਪੱਧਰੀ ਕਰ ਦੇਣੀ।
3 ਦਿਨ ਚ ਪੱਧਰੀ ਕਰ ਦੇਣਗੇ। ਲਾਈਨਾਂ ਲੱਗੀਆਂ ਹੋਈਆਂ ਚਾਰ ਚੁਫੇਰੇ ਟਰੈਕਟਰਾਂ ਵਾਲੀਆਂ।
ਮੈਂ ਕੋਈ ਤੁਹਾਨੂੰ ਕਿਹਾ ਕਿ ਮੈਨੂੰ ਇਹ ਸਮਝ ਪਤਾ ਹੀ ਕੋਈ ਨਹੀਂ ਵੀ ਕੌਣ ਆ ਗਿਆ ਤੇ ਕਿਸ ਤਰ੍ਹਾਂ ਆ ਗਿਆ।
ਸਰਕਾਰ ਤੋਂ ਕੋਈ ਆਸ ਤੁਹਾਨੂੰ
ਨਹੀਂ
ਕੇਂਦਰ ਵੱਲੋਂ?
ਨਾ ਵੀਰ, ਗੱਲ ਸੁਣੋ ਮੇਰੀ, ਜੇ ਮੈਂ ਹੁਣ ਇੱਕ ਸੱਚੀ ਗੱਲ ਕਵਾਂ ਭਾਵੇਂ ਮੇਰੇ ਤੇ ਪਰਚਾ ਹੀ ਹੋ ਜੇ,
ਹੂੰ
ਜੋ ਚੋਰ, ਡਾਕੂ, ਲੁਟੇਰਾ ਆ, ਉਹ ਸਾਡਾ ਅੱਜ ਲੀਡਰ। ਸੱਚ ਇਹ ਆ, ਚੋਰ, ਡਾਕੂ, ਲੁਟੇਰਾ ਸਾਡਾ ਲੀਡਰ ਆ। ਉਹਨਾਂ ਆਮ ਲੋਕਾਂ ਨੂੰ ਲੁੱਟਣ ਲਈ ਬੜੇ ਕਾਨੂੰਨ ਬਣਾਏ ਨੇ ਤੇ ਬੜੇ ਰਾਹ, ਤੇ ਚੋਰਾਂ ਦੇ ਬਚਣ ਲਈ ਵੀ ਬੜੇ ਰਾਹ ਛੱਡੇ।
ਤੇਲ ਕਿੰਨਾ ਕੁ ਦਿੱਤਾ ਟਰੈਕਟਰਾਂ ਨੂੰ ਤੁਸੀਂ ਫਿਰ?
ਮੈਂ ਇੱਕ ਤੁਪਕਾ ਵੀ ਤੇਲ ਨਹੀਂ ਦਿੱਤਾ।
ਰੋਟੀ ਪਾਣੀ ਦਾ ਪ੍ਰਬੰਧ ਕਰਨਾ ਪਿਆ ਹੋਊਗਾ ਕਿ ਰੋਟੀ ਪਾਣੀ ਕਰ ਦਿੰਦੇ ਆ?
ਨਾ ਵੀਰ ਜੀ, ਰੋਟੀ ਪਾਣੀ ਦਾ ਵੀ ਪ੍ਰਬੰਧ ਨਹੀਂ।
ਅੱਛਾ।
ਸਿਰਫ ਅੱਜ ਮੈਂ ਲੱਸੀ ਦਾ 100 ਪੈਕਟ ਲੈ ਕੇ ਆਇਆ ਸੀ।
ਵਾਹਿਗੁਰੂ, ਵਾਹਿਗੁਰੂ।
ਹਾਂਜੀ, ਤੇ ਜਾਂ ਮੈਂ ਆਪਣੇ ਕੀ ਨਾਂ ਲਈਦਾ ਆ, ਕੱਲ ਇਹਨਾਂ ਨੂੰ 5 ਕਿਲੋ ਦੁੱਧ ਤੇ 2 ਕਿਲੋ ਖੰਡ ਲਿਆ ਕੇ ਚਾਹ ਬਣਾ ਕੇ ਦਿੱਤੀ।
ਸਰਦਾਰ ਹਰਭਜਨ ਸਿੰਘ ਜੀ ਨੂੰ ਥਾਪੜਾ ਦਿਓ ਤੁਸੀਂ, ਆਸ਼ੀਰਵਾਦ ਦਿਓ ਇਹਨਾਂ ਨੌਜਵਾਨਾਂ ਨੂੰ, ਹਨਾ?
ਨਹੀਂ, ਬਿਲਕੁਲ।
ਹਾਂ, ਥਾਪੜਾ ਦਿਓ ਤੇ ਬਾਬੇ ਨਾਨਕ ਦੀ।
ਸ਼ਬਦ ਨਹੀਂ ਹੈਗੇ ਕਿ ਮੈਂ ਇਹਨਾਂ ਦਾ ਧੰਨਵਾਦ ਕਿਹੜੇ ਸ਼ਬਦਾਂ ਨਾਲ ਕਰਾਂ। ਧੰਨਵਾਦ।
ਸਰਦਾਰ ਹਰਭਜਨ ਸਿੰਘ ਸਾਡੇ ਨਾਲ ਆ। ਮੈਂ ਉਹਨਾਂ ਨੌਜਵਾਨਾਂ ਨਾਲ ਗੱਲ ਕਰੂੰਗਾ ਕਿ ਜਿਹੜੇ ਨੌਜਵਾਨ ਇਸ ਟਾਈਮ ਸੇਵਾਵਾਂ ਨਿਭਾ ਰਹੇ ਆ, ਭਾਵੁਕ ਵੀ ਆ ਤੇ ਕਹਿੰਦੇ ਖੁਸ਼ੀ ਵੀ ਆ ਕਿ ਜਿਹੜਾ ਮੈਂ 5 ਸਾਲ ਦੇ ਵਿੱਚ ਕਾਰਜ ਨਹੀਂ ਸੀ ਕਰ ਸਕਦਾ, ਆ ਮੈਨੂੰ ਲੱਗਦਾ 3 ਤੇ 4 ਦਿਨ ਦੇ ਵਿੱਚ ਹਜ਼ਾਰਾਂ ਹੀ ਟਰੈਕਟਰ ਲੱਗੇ ਆ ਸਰਦਾਰ ਹਰਭਜਨ ਸਿੰਘ ਦੀ ਪੈਲੀ ਦੇ ਵਿੱਚ। ਉਹ ਕਹਿੰਦੇ ਉਹ ਕਾਰਜ ਉਹਨਾਂ ਕਰ ਜਾਣੇ ਆ। ਬਾਬੇ ਨਾਨਕ ਦੀ ਕਹਿੰਦੇ ਕਿਰਪਾ ਵਾ ਤੇ ਕਲਾ ਵਰਤ ਰਹੀ ਆ। ਇੱਕ ਪਾਸੇ ਪਾਣੀ ਦਾ ਹੜ੍ਹ, ਇੱਕ ਪਾਸੇ ਲੰਗਰਾਂ ਦੇ ਹੜ੍ਹ ਆ ਗਏ ਤੇ ਅੱਜ ਟਰੈਕਟਰਾਂ ਦਾ ਹੜ੍ਹ ਆ ਤੇ ਸਾਡੀ ਨੌਜਵਾਨੀ ਆਣ ਕੇ ਪੈਲੀਆਂ ਪੱਧਰੀਆਂ ਕਰ ਰਹੀ ਆ। ਆਪਾਂ ਕੋਸ਼ਿਸ਼ ਕਰਦੇ ਹਾਂ ਨੌਜਵਾਨਾਂ ਨੂੰ ਵੀ ਗੱਲਬਾਤ ਕਰਨ ਦੀ।